ਜਦੋਂ ਤਰਨ ਤਾਰਨ ਸਾਹਿਬ ਵਸਾ ਰਹੇ ਸਨ ਨਾ ਗੁਰੂ ਅਰਜਨ ਸਾਹਿਬ ਪਾਤਸ਼ਾਹ, ਉਸ ਵੇਲੇ ਦੀ ਗਾਥਾ ਹੈ ਵੀ ਇੱਕ ਅਰਥੀ ਤੇ ਪਾ ਕੇ ਇੱਕ ਜਿਉਂਦੇ ਬੰਦੇ ਨੂੰ ਅਰਥੀ ਤੇ ਪਾ ਕੇ ਬੰਨ੍ਹ ਕੇ ਤੇ ਕੁਝ ਲੋਕ ਨਾਲ ਨੇ, ਤੁਰੇ ਜਾ ਰਹੇ ਨੇ। ਅਰਥੀ ਤੇ ਜਿਉਂਦਾ ਬੰਦਾ ਕੁਰਲਾ ਰਿਹਾ ਹੈ, ਮੈਨੂੰ ਰੋੜ੍ਹ ਕੇ ਨਾ ਆਇਓ, ਮੈਂ ਚਾਹੁੰਦਾ ਵੀ ਮੇਰਾ ਜੀਵਨ ਬਚ ਜਾਏ। ਸਿੱਖਾਂ ਨੇ ਇਹ ਗੱਲ ਵੇਖੀ, ਪਾਤਸ਼ਾਹ ਨੇ ਵੇਖੀ, ਤਰਨ ਤਾਰਨ ਦੀ ਗਾਥਾ ਹੈ। ਹਜ਼ੂਰ ਦੀ ਨਜ਼ਰ ਪਿਆ ਤੇ ਸਾਹਿਬ ਨੇ ਸਿੱਖਾਂ ਨੂੰ ਘੱਲਿਆ ਸੀ ਵੀ ਭਲਿਓ, ਮੁਰਦਾ ਤੇ ਅਰਥੀ ਤੇ ਜਾਂਦਾ ਵੇਖਿਆ, ਅੱਜ ਜਿਉਂਦੇ ਨੂੰ ਅਰਥੀ ਤੇ ਪਾਇਆ, ਚਾਰ ਬੰਦੇ ਮੋਢੇ ਚੁੱਕ ਕੇ ਲਿਜਾ ਰਹੇ ਨੇ, ਜਾਂ ਕੋਲ ਜਾ ਕੇ ਪਤਾ ਕਰੋ ਕੀ ਸਾਰਾ ਮਾਜਰਾ ਹੈ। ਸਿੱਖ ਕੋਲ ਗਏ ਤੇ ਪਤਾ ਲੱਗਿਆ ਵੀ ਪਾਤਸ਼ਾਹ, ਇਹ ਕੋਹੜ ਦਾ ਰੋਗੀ ਹੈ ਔਰ ਲੋਕਾਂ ਵਿੱਚ ਡਰ ਪੈਦਾ ਹੋ ਗਿਆ ਵੀ ਇਹਦਾ ਇਲਾਜ ਕੋਈ ਹੈ ਨਹੀਂ ਤੇ ਇਹ ਬਿਮਾਰੀ ਪਿੰਡ ਵਿੱਚ ਫੈਲ ਜਾਏਗੀ, ਕਿਉਂ ਨਾ ਇਹਨੂੰ ਬਿਆਸਾ ਦਰਿਆ ਵਿੱਚ ਰੋੜ੍ਹ ਆਈਏ। ਸਤਿਗੁਰੂ ਨੇ ਦਇਆ ਦੇ ਘਰ ਵਿੱਚ ਆਏ, ਬਚਨ ਆਖੇ, ਕਹਿਣ ਲੱਗੇ, ਨਹੀਂ, ਇਹਨੂੰ ਬੁਲਾਓ, ਇਹਨੂੰ ਦਰਿਆ ਵਿੱਚ ਨਹੀਂ ਰੋੜ੍ਹਨਾ। ਗੁਰੂ ਦਰਬਾਰ ਵਿੱਚ ਬੁਲਾਇਆ। ਔਰ ਯਾਦ ਰੱਖਣ ਵਾਲੀ ਗੱਲ ਹੈ, ਤਰਨ ਤਾਰਨ ਸਾਹਿਬ ਦੀ ਧਰਤੀ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਇੱਕ ਕੋਹੜੀ ਦਵਾਖਾਨਾ ਖੋਲ੍ਹਿਆ ਸੀ, ਕੋਹੜੀ ਦਵਾਖਾਨਾ ਖੋਲ੍ਹਿਆ ਸੀ ਤੇ ਉਹ ਕੋਹੜੀ ਜਿਹਨੂੰ ਦਰਿਆ ਵਿੱਚ ਰੋੜ੍ਹਨ ਚੱਲੇ ਸਨ, ਉਹਨੂੰ ਅਰੋਗਤਾ ਬਖਸ਼ੀ ਸੀ। ਇਹ ਗੁਰੂ ਘਰ ਦੀ ਵਡਿਆਈ ਹੈ। ਅੱਜ ਦੇ ਗੁਰੂ ਕੇ ਸਿੱਖ ਕਈ ਵਾਰੀ ਲੰਗਰ ਲਾਉਂਦੇ ਆ ਨਾ ਦਵਾਈਆਂ ਦਾ, ਇਹ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤਾ ਹੋਇਆ ਹੈ। ਕਦੀ ਮੈਂ ਸੰਖੇਪ ਹੀ ਉਦਾਹਰਨ ਦੇ ਦਿਆਂ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇੱਕ ਪ੍ਰੇਮੇ ਨਾਮ ਦੇ ਕੋਹੜੀ ਨੂੰ ਅਰੋਗਤਾ ਬਖਸ਼ ਕੇ ਤੇ ਉਹਦਾ ਵਿਆਹ ਕਰਕੇ ਉਹਨੂੰ ਨਾਮ ਦਿੱਤਾ ਸੀ ਮੱਥੋ ਮੁਰਾਰੀ। ਤੇ ਬਾਅਦ ਵਿੱਚ ਜਿਹੜੀਆਂ 22 ਮੰਜੀਆਂ ਦਿੱਤੀਆਂ ਸਨ ਬਖਸ਼ੀਆਂ ਗੁਰੂ ਅਮਰਦਾਸ ਜੀ ਨੇ, ਉਹਨਾਂ ਵਿੱਚੋਂ ਇੱਕ ਮੰਜੀ ਮੱਥੋ ਮੁਰਾਰੀ ਨੂੰ ਬਖਸ਼ੀ ਸੀ।